ਮੈਂ ਕਿਹਾ ਆਜੋ ਚਾਹ ਪੀ ਲਓ, ਲੌਂਗ, ਇਲਾਇਚੀਆਂ, ਅਦਰਕ, ਨੂਣ, ਕਾਲੀ ਨਾਗਣੀ, ਸਟਰੋਂਗ ਚਾਹ। ਕਹਿੰਦੀ ਸਾਡੀ ਪੋਸਤ ਵਾਲੀ ਚਾਹ। ਮੈਂ ਕਿਹਾ ਰਹਿਣ ਦੇ, ਸਾਡੀ ਹਰਿਆਣੇ ਵਾਲਿਆਂ ਨਾਲ ਬਣਦੀ ਨਹੀਂ ਹੈਗੀ, ਅਸੀਂ ਪੰਜਾਬ 'ਚ ਠੀਕ ਆ।
ਹਰਿਆਣੇ ਵਾਲੇ ਦੀ ਆ ਸਹੀ ਗੱਲ ਆ। ਅਸੀਂ ਨੀ ਭਰਾਵਾ ਪੋਸਤ ਪੂਸਤ ਖਾਣ ਵਾਲੇ ਹੈਗੇ।
ਪਰ ਉਹਦਾ ਨਾ ਕੱਲ ਪਰਸੋਂ ਘਰ ਦੇਖਿਆ, ਇੰਨਾ ਬੁਰਾ ਹਾਲ।
ਕਿਹਦਾ?
ਉਹਦਾ ਕਿੰਦਰ ਭੈਣ ਦਾ ਘਰ ਦਿਖਾਇਆ ਸੀ ਉਹਨੇ।
ਕਿਉਂ?
ਉਹਨਾਂ ਘਰ ਜਿਵੇਂ ਪਾ ਲਿਆ ਵਧੀਆ ਪਾ ਕੇ, 2006 ਚ ਪਾਇਆ ਸੀਗਾ, 2008 ਚ ਫੁੱਲ ਤਿਆਰੀ ਕਰਾਈ ਆ ਪੱਥਰ ਪੁੱਥਰ ਲਾ ਕੇ। ਤੇ ਜਿਹੜੀ ਮੰਨ ਲਾ ਖੂੰਜੇ ਤੋਂ ਲੈ ਕੇ ਸਿੱਧੀ ਖੂੰਜਾ, ਜਿਵੇਂ ਆਹ ਕੰਧ ਦਾ ਆਪਣੀ ਦਾ, ਐ ਲੰਬੀਆਂ ਸਿੱਧੀਆਂ ਤੇੜਾਂ ਆਰ ਪਾਰ ਦੀਂਦਾ, ਪਤਾ ਹੀ ਨਹੀਂ ਹੋਇਆ ਕੰਧਾਂ ਨੂੰ ਕੀ ਹੋਇਆ, ਵਿਚਾਲੋਂ ਪਾੜ ਗਈਆਂ, ਲੈਂਟਰ ਤੇ ਉੱਪਰ ਤੇੜਾਂ ਏਡੀਆਂ।
ਇਹ ਵਿੱਚ ਮਿਸਤਰੀ ਆਈ ਹੁੰਦੇ ਨੇ, ਸਾਡੇ ਉੱਥੇ ਪਿੰਡ ਆਈ ਸੀ ਚਾਚੇ।
ਮਿਸਤਰੀ ਬੁਲਾਇਆ ਸੀ ਇਹਨਾਂ ਨੇ ਦੇਖਣ ਨੂੰ ਵੀ ਦੇਖ ਇਹਦਾ ਕੀ ਕਰ ਸਕਦੇ ਆ। ਮਿਸਤਰੀ ਦੇ ਗਿਆ ਜਵਾਬ ਉੱਥੇ, ਦੋ ਦੋ ਤਿੰਨ ਮਿਸਤਰੀ ਆਏ ਨੇ, ਉਹ ਕਹਿੰਦੇ ਇਹਦਾ ਕੋਈ ਫਾਇਦਾ ਨਹੀਂ ਹੈਗਾ, ਇਹ ਤਾਂ ਕਦੇ ਵੀ ਗਿਰ ਸਕਦਾ ਤੁਹਾਨੂੰ ਤੁਹਾਡਾ। ਇਹਨਾਂ ਵਿਚਾਰਿਆਂ ਵਿਚਾਰਿਆਂ ਨੇ ਨਿਉ ਦੇ ਲਵੇ ਲਵੇ ਸਾਰਾ ਪੱਟ ਲਿਆ, ਪੱਥਰ ਵੀ ਪੱਟ ਲਿਆ, ਵੀ ਲੱਭੀਏ ਕੋਈ ਪਾਣੀ ਪੈਂਦਾ ਨਿਉ 'ਚ, ਵੀ ਕੀ ਗੱਲ ਹੋਈ ਹੈ ਕੰਧਾਂ ਨੂੰ, ਨਿਉ ਭੋਰਾ ਨਹੀਂ ਹਿੱਲੀਆਂ ਹੋਈਆਂ, ਕਿਤੇ ਪਾਣੀ ਨਹੀਂ ਪਿਆ ਹੋਇਆ, ਸਮਝ ਸੁੱਕੀ ਪਈਆਂ ਨੇ।
ਹਾਏ।
ਕੰਧਾਂ ਨੂੰ ਪਤਾ ਨਹੀਂ ਕੀ ਹੋਇਆ, ਕੰਧਾਂ ਬਾਥਰੂਮ ਦੇ ਆਰ ਪਾਰ ਦਿੰਦਾ, ਬਾਥਰੂਮ ਬਣਿਆ ਜਿਹੜੀ ਇੱਕ ਬਾਥਰੂਮ ਦੀ ਕੰਧ।
ਪਤਾ ਕਈ ਵਾਰ ਮਿਸਤਰੀ ਇਦਾਂ ਦੇ ਹੁੰਦੇ ਨੇ, ਜਲਦੀਬਾਜ਼ੀ ਚ ਕੰਮ ਵਧੀਆ ਨਹੀਂ ਕਰਦੇ ਹੈਗੇ।
ਹਾਂ, ਤੇ ਹੁਣ ਵਿਚਾਰੇ ਗਾ ਉਹਨੂੰ ਚੱਲ ਹੁੰਦਾ ਤਾਂ ਚੱਲ ਹੁਣ ਪਰਸਨਲ ਤਾਂ ਕੀ ਕਹਿਣਾ, ਲੜ ਵੀ ਮਕਾਨ ਹੁਣ ਖੇਤਾਂ 'ਚ ਪਾਉਣਾ, ਉਹ ਕਹਿੰਦਾ ਨਹੀਂ, ਪ੍ਰਾਹੁਣਾ ਕਹਿੰਦਾ ਸੀ, ਮੈਂ ਕਿਹਾ ਤੂੰ ਜੀਜਿਆ ਟੇਕ ਕੇ ਘਰ ਪਾ ਲਾ ਹੁਣ ਬਾਹਰ ਜਾ ਕੇ, ਖੇਤੋਂ ਬਾਹਰ ਹੀ ਹੋ ਲਾ ਤੂੰ। ਕਹਿੰਦਾ ਤੇਰੇ ਨਾਲ ਛੇ ਹੱਥ ਕਰਨੇ ਨੇ, ਮੈਂ ਕਿਹਾ ਤੂੰ ਚਾਹੇ ਅੱਠ ਦਸ ਕਰ ਲਈ, ਤੂੰ ਕੰਨਿਓ ਪੱਟਣ ਵਾਲਾ ਬਣ, ਉਦਣੇ ਢਾਊਂ ਤੈਨੂੰ ਆ ਕੇ ਮੈਂ ਕਿਹਾ।
ਵੀਰੇ ਔਖਾ ਬਹੁਤ ਹੈ ਪਤਾ, ਇੱਕ ਵਾਰ ਘਰ ਆਪਾਂ ਇੱਕ ਕਮਰਾ ਹੀ ਚਾਹੇ ਬਣਾਉਣੇ ਆ, ਮਿਡਲ ਕਲਾਸ ਲਈ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਆਪਣੇ ਲਈ ਵੀ।
ਨਹੀਂ ਭੈਣੇ, ਉਹ ਪਿੰਡ ਦੇ ਵਿੱਚ ਜਗ੍ਹਾ ਨਾ, ਜਿਵੇਂ ਪਿੰਡ ਦੇ ਵਿੱਚ ਜਗ੍ਹਾ, ਉਹਨਾਂ ਦੀ ਜਗ੍ਹਾ ਕਾਫੀ ਆ ਖੁੱਲੀ ਡੁੱਲੀ, ਐਵੇਂ ਐਵੇਂ ਝੂਠ ਨਹੀਂ ਮਾਰਦਾ। ਪਰ ਐ ਆ ਨਾ ਵੀ ਉਹ ਚੀਜ਼ ਜਿਵੇਂ ਮੰਨ ਲਾ ਵੀ ਜਿਵੇਂ ਦਲਦਲ ਵਾਲੀ ਚੀਜ਼ ਹੁੰਦੀ ਆ, ਇੱਕਣ ਲੱਗਦਾ ਤੁਹਾਨੂੰ ਮੈਨੂੰ, ਚੀਜ਼ ਕੁਛ ਵੀ ਹੋ ਸਕਦਾ, ਠੀਕ ਆ ਨਾ।
ਬਸ
ਮੈਂ ਉਹਨੂੰ ਇਹ ਕਹਿੰਦਾ ਵੀ ਜੇ ਵੇਚ ਕੇ ਲੋਟ ਆਉਂਦਾ ਤੁਹਾਡਾ ਓਨੇ ਦੇ ਵਿੱਚ, ਜੇ ਜਗ੍ਹਾ ਵੇਚਦੀ ਆ ਉਹ, ਖੇਤ ਤਾਂ ਚੱਲ ਆਪਣਾ ਵੱਧ ਤੋਂ ਵੱਧ ਕਿੰਨਾ ਹੋ ਜਾਊਗਾ, 2 ਵਿੱਘੇ 'ਚ ਵਧੀਆ ਥਾਂ ਬਣ ਜਾਂਦਾ, ਦੋ ਨਹੀਂ ਤਿੰਨ 'ਚ ਪਾ ਲਾਂਗੇ, ਅੱਧਾ ਅੱਧਾ ਕਿੱਲੇ 'ਚ ਪਕੜ ਲੂ।
ਫਿਰ ਹੋਣਾ। ਆਪਾਂ ਤਾਂ ਕਹਿ ਦਿੰਦੇ ਆ ਵੀ ਆਪਾਂ ਸੋਚ ਲੈਂਦੇ ਆ ਵੀ ਇੰਨਾ ਕੁ ਵੇਚ ਕੇ ਉਹ ਕਰ ਦੇਣੇ ਆ, ਪਰ ਹੈ ਜਿਹਦੇ ਲਈ ਵੀ ਹੁਣ ਘੱਟ ਪ੍ਰਾਪਰਟੀ ਹੁੰਦੀ ਹੈ, ਘੱਟ ਜਾਇਦਾਦ ਹੁੰਦੀ ਹੈ, ਉਹਨੂੰ ਐ ਹੁੰਦਾ ਮੈਂ ਕਮਾ ਕੇ ਘਰ ਬਣਾ ਲਾਂ, ਵੀ ਇਹ ਬੱਚਿਆਂ ਲਈ ਅੱਗੇ ਜਗ੍ਹਾ ਪਈ ਰਹੇ, ਚਾਹੇ ਥੋੜੀ ਜਿਹੀ ਹੁੰਦੀ ਹੈ ਇੱਕ।
ਨਹੀਂ ਨਹੀਂ, ਡੰਗਰ ਡੁੰਗਰ ਨਹੀਂ, ਡੰਗਰ ਡੁੰਗਰ ਕਾਫੀ ਆ, ਕੰਮ ਵਧੀਆ ਵਾ ਉਹਨਾਂ ਦਾ। ਖੇਤੀ ਖੂਤੀ ਵੀ ਠੀਕ ਆ ਵਧੀਆ ਉੱਧਰ।
ਹੂੰ।
ਦੂਜੀ ਆਹ ਟਿਊਬਵੈੱਲ ਵਾਲੀਆਂ ਜਿਹੀਆਂ ਮੋਟਰਾਂ ਨੇ ਨਾ ਆਪਣੇ ਇਹ ਸਰਸੇ ਕਨੀ ਨੂੰ ਥੋੜਾ ਜਿਹਾ, ਚੱਲ ਖੇਤੀ ਦਾ ਹੈਗਾ ਫਰਕ ਆਪਣੇ ਨੂੰ।
ਹੂੰ।
ਤੇ ਚਲੋ ਆਪਾਂ ਇਹ ਕਹਿੰਦੇ ਬਣੇ, ਦੇਖ ਬੱਚੇ ਹੁਣ ਬਰਾਬਰ ਦੇ ਆ, ਵਿਆਹੁਣ ਵਾਲੇ ਆ ਨਾ, ਕੱਲ੍ਹ ਨੂੰ ਮੁੰਡਾ ਵਿਆਹੁਣ ਵਾਲਾ, ਪਤਾ ਕੀ ਆ, ਥੋਂ ਤੋਂ ਬਿਨਾਂ ਕਿਸੇ ਨੇ ਦੇਖਣਾ ਹੀ ਨਹੀਂ ਅਗਲੇ ਨੇ, ਅਗਲਾ ਕਹਿਣਾ ਇਹਨਾਂ ਦੇ ਤਾਂ ਆਪਦੇ। ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਪਹਿਲਾ ਥੋਂ ਆ, ਦੂਜੇ ਨੰਬਰ ਤੇ ਜ਼ਮੀਨ ਜਾਇਦਾਦ ਆ, ਜ਼ਿਮੀਂਦਾਰਾਂ ਦੇ ਟੱਬਰਾਂ 'ਚ ਇਹੀ ਕੁਛ ਆ।
ਹੁਣ ਜਿਵੇਂ ਉਹ ਉਹਦਾ ਗਾਣਾ, ਹੁਣ ਲਵਪ੍ਰੀਤ ਆਉਂਦੇ ਆ, ਲਵਪ੍ਰੀਤ ਉਹ ਭੈਣ ਨਾ ਸਰਹੰਦ ਦੇ ਆ।
ਬਸ ਵੀਰੇ ਅੱਜ। ਹੂੰ।
ਉਹਦੇ ਨਾਲ ਅੱਜ ਗੱਲ ਕਰੀ, ਉਹਨੇ ਜਿਹੜਾ ਪਿੰਡ ਦੱਸਿਆ, ਉਹ ਮੇਰਾ ਪਿੰਡ ਦਾਦੇ ਦਾ ਪਿੰਡ ਆ ਸੀ, ਅਸਲੀ ਪਿੰਡ ਸਾਡਾ ਉਹ ਆ। ਮੈਂ ਕਿਹਾ ਤੂੰ ਤਾਂ ਸਾਡੇ ਪਿੰਡ ਦੀ ਨਿਕਲੀ ਆਂ, ਤਾਂ ਹੀ ਤਾਂ ਗੋਤ ਸਿੱਧੂ ਆ, ਮੈਂ ਕਿਹਾ ਸਾਡਾ ਵੀ ਸਿੱਧੂ ਹੀ ਆ।
ਅੱਛਾ।
ਮੈਨੂੰ ਕਹਿੰਦੀ ਫਿਰ ਤਾਂ ਪਿੰਡ ਦੱਸਣ ਵਾਲਾ ਨਹੀਂ ਹੈਗਾ ਇੱਥੇ। ਮੈਂ ਕਿਹਾ ਕੋਈ ਚੱਕਰ ਨਹੀਂ ਪਿੰਡ ਪੁੰਡ ਦਾ, ਕਹਿੰਦੀ ਸਾਨੂੰ ਡਰ ਲੱਗਦਾ। ਮੈਂ ਕਿਹਾ ਤੂੰ ਨਾ ਡਰ। ਮੈਂ ਕਹਿੰਦੀ ਕੋਈ ਗਲਤ ਕਮੈਂਟ ਕਰੂਗਾ, ਮੈਂ ਕਿਹਾ ਅਸੀਂ ਵਿਚਾਲੇ ਨਹੀਂ ਪਾੜ ਦਾਂਗੇ, ਤੂੰ ਤਾਂ ਫੇਰ ਸਾਡੇ ਪਿੰਡ ਦਾ, ਹੁਣ ਤੂੰ ਭੈਣ ਹੋਊਗੀ ਸਾਡੀ।
ਹਾਂ।
ਮੈਂ ਕਿਹਾ ਅਸੀਂ ਨਹੀਂ ਕਿਸੇ ਨੂੰ ਉਹੀ ਕਹਾਉਣ ਦਿੰਦੇ।
ਹਾਂ। ਵੈਰੀ ਗੁੱਡ ਮਾਰਨਿੰਗ।
ਲੈ ਆ ਗਏ ਸਾਡੇ ਦੁਰਗ ਕਿੱਥੇ ਵਾਲੇ ਨੇ ਇਹ, Durga Rangila ji, very good morning.
ਕੀ ਹਾਲ ਹੈ ਭੈਣੇ? ਵਧੀਆ ਵੀਰੇ, ਤੁਸੀਂ ਦੱਸੋ ਕਿਵੇਂ ਹੋ, ਫੈਮਿਲੀ ਕਿਵੇਂ ਆ?
ਹਾਏ ਹਾਏ, ਟੁਗੇਦਰ ਲਾਈਵ ਦੇ ਵਿੱਚ ਭੈਣ ਨੂੰ ਦੇਖ ਲੈ, ਵੀਰੇ ਨੂੰ ਭੁੱਲ ਗਿਆ ਵੀਰਾ।
ਹੈਲੋ ਵੀਰੇ।
ਮੈਂ ਤਾਂ ਰੁੱਸ ਗਿਆ।
ਵੀਰੇ ਨੇ ਪਹਿਲਾਂ
ਮੈਂ ਨਹੀਂ ਬੋਲਦਾ ਨਾ ਵੀਰੇ, ਮੈਂ ਨਹੀਂ ਹੁਣ ਬੋਲਦਾ ਤੇਰੇ ਨਾਲ। ਜਾ ਤੂੰ ਆਪਦੀਆਂ ਕੋਠੀਆਂ ਹਵੇਲੀਆਂ ਦਿਖਾ ਜਿਹਨੂੰ ਦਿਖਾਉਣੀਆਂ ਨੇ, ਮੈਂ ਨਹੀਂ ਦੇਖਦਾ ਨਾ, ਮੈਂ ਨਹੀਂ ਦੇਖਦਾ ਹੁਣ।
ਵੀਰੇ ਨੇ ਕਮੈਂਟ ਕੀਤਾ ਪਹਿਲਾਂ, ਦੇਖੋ।
ਸਤਿ ਸ੍ਰੀ ਅਕਾਲ ਕਿਰਪਾਲ ਵੀਰੇ, ਮੈਂ ਤਾਂ ਤੈਨੂੰ ਕਿਰਪਾ ਹੀ ਕਹਿ ਦਿੰਦਾ, ਨਹੀਂ ਕਿਰਪਾਲ ਵੀਰੇ।
ਤੁਸੀਂ ਦੱਸੋ ਵੀਰੇ, ਕੀ ਕਰਦੇ ਸੀਗੇ?
ਸਾਨੂੰ ਤਾਂ ਦੇਖ ਲਿਆ ਤੁਸੀਂ ਦੋਨੇ ਜਣੇ ਭੈਣ ਭਾਈ ਟੋਪੀਆਂ ਲੈ ਕੇ ਬਸ। ਕਿਚਨ ਮਾਸਟਰ ਨਹੀਂ ਆਇਆ।
ਉਹ ਦੇਖ ਲੈ ਵੀਰਾ ਕਹਿੰਦਾ ਹੈਲੋ ਵੀਰੇ, ਮੈਂ ਲਿਖਿਆ ਹੋਇਆ ਵਾ ਬਾਈ ਜੀ।
ਹਾਂਜੀ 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 ਬਾਈ ਜੀ, ਲੱਗ ਗਿਆ ਜੀ, ਲੱਗ ਗਿਆ। ਹੋਰ ਸੁਣਾਓ, ਘਰ ਪਰਿਵਾਰ ਸਭ ਠੀਕ ਠਾਕ ਆ ਕਿਰਪਾਲ ਬਾਈ? ਤੁਸੀਂ ਧਿਆਨ ਨੀ, ਉਹ ਧਿਆਨ ਧਿਆਨ ਨਾ ਕਰਿਆ ਕਰੋ, ਧਿਆਨ ਮੇਰੇ ਤਾਏ ਦਾ ਨਾਂ ਆ, ਤਾਏ ਨੂੰ ਆਪਾਂ ਤਾਂ ਇਹਦੇ ਵਿੱਚ ਨਹੀਂ ਲੈ ਕੇ ਆਉਣਾ ਹੈਗਾ।
ਚਪੇੜਾ। ਤੁਸੀਂ ਧਿਆਨ ਨਹੀਂ ਦਿੱਤਾ, ਧਿਆਨ ਧਿਆਨ।
ਆ ਧਿਆਨ ਤਾਇਆ ਆਈ ਮਾੜਾ ਜਿਹਾ ਇੱਧਰ, ਤੈਨੂੰ ਯਾਦ ਕਰਦੇ ਆ।